ਪਤਾ ਨਹੀਂ ਭਾਬੀ, ਰੱਬ ਨੇ ਮੇਰੇ ਤੇ ਸਾਰੇ ਦੁੱਖ ਲਿਖੇ ਹੋਏ ਆ। ਕਿੰਨੇ ਕੁ ਦੁੱਖ ਭੁਗਤਣੇ ਆ ਜੇ ਮੈਂ ਜ਼ਿੰਦਗੀ 'ਚ। ਮੈਨੂੰ ਔਲਾਦ ਵਧੀਆ ਦੇ ਦਿੰਦਾ, ਭਾਵੇਂ ਬੇਟਾ ਹੋ ਜਾਂਦਾ ਤੇ ਭਾਵੇਂ ਬੇਟੀ, ਮੈਂ ਵੀ ਆਪਣੇ ਘਰ ਆਹਰੇ ਲੱਗ ਜਾਂਦੀ। ਮੈਨੂੰ ਵੀ ਹੁੰਦਾ ਕਿ ਮੇਰੇ ਘਰ 'ਚ ਪੈਰ ਜੰਮ ਗਏ ਆ। ਭਾਬੀ, ਤੁਹਾਨੂੰ ਪਤਾ ਹੈ, ਇੱਕ ਔਰਤ ਦੀ ਕਦਰ ਉਹਦੀ ਔਲਾਦ ਨਾਲ ਹੀ ਹੁੰਦੀ ਹੈ ਉਹਦੀ ਘਰ 'ਚ।
ਸਹੀ ਗੱਲ ਹੈ ਸ਼ੰਮੀ।
ਜੇ ਉਹ ਸਹੁਰੇ ਘਰ 'ਚ ਵਸਦੀ ਹੈ ਨਾ, ਆਪਣੀ ਔਲਾਦ ਕਾਰਨ ਹੀ ਵਸਦੀ ਹੈ। ਉਵੇਂ ਤੇ ਉਹਦੇ ਪੈਰ ਕੱਚੇ ਹੀ ਹੁੰਦੇ ਆ, ਜਿੰਨਾ ਚਿਰ ਉਹਦੇ ਘਰ ਬੱਚਾ ਪੈਦਾ ਨਹੀਂ ਹੁੰਦਾ। ਮੈਂ ਉਸ ਘਰ ਨੂੰ ਛੱਡਣਾ ਨਹੀਂ ਚਾਹੁੰਦੀ ਭਾਬੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮੈਂ ਉਸ ਘਰ ਨੂੰ ਤੇ ਰਣਜੀਤ ਨੂੰ ਨਹੀਂ ਛੱਡਣਾ ਚਾਹੁੰਦੀ।
ਹੌਸਲਾ ਰੱਖ ਸ਼ੰਮੀ ਤੂੰ। ਸ਼ੰਮੀ, ਚੁੱਪ ਕਰ, ਉਸ ਵਾਹਿਗੁਰੂ ਤੇ ਵਿਸ਼ਵਾਸ ਰੱਖ। ਉਹਨੇ ਕੁਛ ਨਾ ਕੁਛ ਸੋਚਿਆ ਹੀ ਹੋਣਾ ਤੇਰਾ। ਜੇ ਵਰ ਘਰ ਤੈਨੂੰ ਇੰਨਾ ਸੋਹਣਾ ਮਿਲਿਆ ਵਾ, ਤੇ ਅੱਗੇ ਵੀ ਪਰਮਾਤਮਾ ਜ਼ਰੂਰ ਤੈਨੂੰ ਖੁਸ਼ੀਆਂ ਦੇਵੇਗਾ। ਚੁੱਪ ਕਰ ਜਾ ਹੁਣ ਮੇਰੀ ਭੈਣ।
ਭਾਬੀ ਜੀ, ਮੇਰੀ ਇੱਕੋ ਰਿਕੁਐਸਟ ਹੈ, ਇਸ ਗੱਲ ਦਾ ਪਤਾ ਕਿਸੇ ਨੂੰ ਨਾ ਲੱਗੇ, ਖਾਸ ਕਰਕੇ ਭੂਆ ਜੀ ਨੂੰ ਵੀ ਨਾ। ਉਹਨਾਂ ਨੂੰ ਬਹੁਤ ਦੁੱਖ ਹੋਣਾ ਸੁਣ ਕੇ।
ਸ਼ੰਮੀ, ਤੂੰ ਫਿਕਰ ਨਾ ਕਰ, ਮੈਂ ਨਹੀਂ ਗੱਲ ਕਰਦੀ ਕਿਸੇ ਨਾਲ।
ਤੁਹਾਨੂੰ ਪਤਾ, ਉਹ ਸੋਚਦੇ ਆ ਕਿ ਮੈਂ ਆਪਣੇ ਘਰ ਬੜੀ ਸੁਖੀ ਹਾਂ, ਮੈਨੂੰ ਸਾਰੀਆਂ ਖੁਸ਼ੀਆਂ ਮਿਲੀਆਂ। ਸਮਝਦੇ ਪਏ ਹੋ ਨਾ? ਮੈਂ ਉਹਨਾਂ ਨੂੰ ਦੁੱਖ ਨਹੀਂ ਦੇਣਾ ਚਾਹੁੰਦੀ।
ਭੈਣ ਜੀ, ਤੁਸੀਂ ਵੀ ਰਾਤ ਰਹੋ ਨਾ, ਸਾਹਿਲ ਹੁਣਾਂ ਦਾ ਤਾਂ ਵਿਚਾਰ ਬਣ ਗਿਆ ਰਾਤ ਰਹਿਣ ਦਾ।
ਚਲੋ ਵੇਖ ਲੈਂਦੇ, ਮਗਰ ਬੜੀ ਖੁਸ਼ੀ ਦੀ ਗੱਲ ਹੈ ਵੀ ਹੁਣ ਬੱਚੇ ਨਾ ਸੈੱਟ ਹੋ ਗਏ ਮੇਰੇ। ਇੰਨੇ ਚੰਗੀ ਤਰ੍ਹਾਂ ਹੱਸਦੇ ਖੇਡਦੇ ਬਹਿੰਦੇ ਆ, ਖੁਸ਼ ਹੋ ਕੇ ਤਾਂ ਹੀ ਇੱਧਰ ਆਏ ਸੀ ਆਪਾਂ, ਨਹੀਂ ਤਾਂ ਕਿੱਥੋਂ ਆਉਣਾ ਹੈ? ਤੇ ਹੁਣ ਕੋਈ ਨਹੀਂ ਪ੍ਰੋਬਲਮ। ਹੁਣ ਬਸ ਮੈਨੂੰ ਇੱਕ ਟੈਨਸ਼ਨ ਰਹਿ ਗਈ ਵੀ ਸ਼ੰਮੀ ਦੇ ਘਰ ਵੀ ਬਾਬਾ ਕੋਈ ਚੀਜ਼ ਦੇ ਦੇ ਨਾ, ਫਿਰ ਕੰਮ ਖਤਮ। ਕੋਈ ਬਾਲ ਆ ਜਾਏ ਘਰ 'ਚ ਰੌਣਕ ਲੱਗ ਜਾਏ।
ਇਹ ਤੇ ਇਹ ਤੇ ਗੱਲ
ਵਿਹੜੇ 'ਚ ਚੀਕਾਂ ਵੱਜਣ ਤੇ ਆਪੇ ਆਵਾਜ਼ਾਂ ਪੈਣ ਇੱਧਰੋਂ ਉੱਧਰੋਂ, ਹਨਾ। ਇਹੀ ਕਮੀ ਰਹਿ ਗਈ ਜੇ ਹੁਣ ਤੇ ਉਹ ਬੱਚੇ ਤੇ ਹੁਣ ਠੀਕ ਹੋ ਗਏ। ਚਲੋ ਦੇਰ ਆਈ ਦਰੁਸਤ ਆਈ ਆ, ਸਹੀ ਹੋ ਗਿਆ ਸਭ।
ਭੈਣ ਜੀ, ਇਹ ਵੀ ਸਮਝੋ, ਪਤਾ ਨਹੀਂ ਕਿਹੜਾ ਵੇਲਾ ਸੀ।
ਹਾਂ, ਵੇਲਾ ਘੜੀ ਦਾ ਹੀ ਟਾਈਮ ਹੁੰਦਾ ਕੁਛ।
ਜਿਹੜਾ ਲੰਘ ਗਿਆ।
ਲੰਘ ਗਿਆ।
ਬਾਕੀ ਇਹ ਗੱਲ ਤੁਹਾਡੀ ਸਹੀ ਹੈ ਕਿ ਸ਼ੰਮੀ ਦੀ ਵੀ ਝੋਲੀ ਭਰ ਜਾਵੇ।
ਬਸ ਹੁਣ ਉਹ ਸਹੀ ਹੋਇਆ ਤਾਂ ਹੁਣ ਇੱਧਰੋਂ ਕੁਛ ਮਿਲ ਜਾਏ ਤੇ ਆਪਾਂ ਵੀ ਥੋੜਾ ਸੰਤੁਸ਼ਟੀ ਹੋ ਜਾਈਏ ਵੀ ਹਾਂ, ਹੁਣ ਘਰ 'ਚ ਰੌਣਕਾਂ ਲੱਗ ਗਈਆਂ। ਆਪੇ ਹੌਲੀ ਹੌਲੀ ਫਿਰ ਆਪੇ ਮਹਾਰਾਜ ਕਰੀ ਜਾਏਗਾ ਅੱਗੋਂ, ਮਗਰ ਹੁਣ ਇੱਕ ਤੇ ਜ਼ਰੂਰੀ ਆ ਬਹੁਤ।
ਇਹ ਤਾਂ ਗੱਲ ਹੈ ਨਾ ਭੈਣ ਜੀ, ਨਾਲੇ ਸਭ ਨਾਲੋਂ ਵੱਧ ਚਾਅ ਤਾਂ ਦਾਦੀਆਂ ਨੂੰ ਹੁੰਦਾ। ਉਹਨਾਂ ਨੂੰ ਇਹ ਹੁੰਦਾ ਵੀ ਕਿਹੜੇ ਵੇਲੇ ਕੋਈ ਬਾਲ ਆ ਜਾਵੇ ਤੇ ਚੱਲ ਆਰੇ ਲੱਗ ਜਾਈਏ, ਹੈਂ?
ਹੋਰ ਜਾਓ ਭੈਣੋ, ਤੁਸੀਂ ਰੋਟੀ ਪਕਾਓ, ਮੈਂ ਆਪੇ ਸਾਂਭ ਲਊਂਗੀ, ਆਪੇ ਇਹਨੂੰ ਮਾਲਿਸ਼ ਕਰ ਲਊਂਗੀ, ਆਪੇ ਇਹਨੂੰ ਦੁੱਧ ਦੱਧ ਪਿਆ ਲਊਂ, ਤੁਸੀਂ ਜਾਓ। ਹੁਣ ਇਹ ਮੇਰੀ ਜ਼ਿੰਮੇਵਾਰੀ ਆ।
ਹੁੰਦਾ ਹੀ ਹੈ ਭੈਣ ਜੀ, ਇਕੱਲਿਆਂ ਨੇ ਕੀ ਕਰਨਾ ਬਹਿ ਕੇ? ਬੱਚਾ ਹੋਊਗਾ, ਚੀਕਾਂ ਮਾਰੂਗਾ, ਬਾਹਰ ਅੰਦਰ ਜਾਵਾਂਗੇ, ਫੜ ਲਾ ਨੀ, ਕਰ ਲਾ ਨੀ, ਰੌਲਾ ਪਾਊਗਾ, ਚੰਗਾ ਲੱਗੂਗਾ। ਤੇ ਹੁਣ ਇਹੀ ਚੀਜ਼ ਦੀ ਕਮੀ ਰਹਿ ਗਈ ਹੈ। ਤੇ ਬਾਬਾ ਇਹ ਵੀ ਦੇ ਦੇ ਤੇ ਸਾਰੀਆਂ ਗੱਲਾਂ ਪੂਰੀਆਂ ਹੋ ਜਾਣ, ਖੁਸ਼ੀਆਂ ਹੀ ਖੁਸ਼ੀਆਂ ਸਾਰੇ ਪਾਸੇ।
ਚਲੋ ਠੀਕ ਆ, ਹੁਣ ਤੁਹਾਨੂੰ ਠਹਿਰ ਕੇ ਫੇਰ ਦਵਾਈ ਦਿੰਨੀ ਆ ਤੇ ਹੁਣ ਤੁਸੀਂ ਘੜੀ ਰੈਸਟ ਕਰੋ, ਠੀਕ ਹੈ? ਉੱਠਿਓ ਨਾ ਹੁਣ, ਐਵੇਂ ਚੱਕਰ ਆਉਣਗੇ। ਮੰਮੀ, ਤੁਸੀਂ ਪੀਣੀ ਚਾਹ ਚੂ? ਬਣਾ ਦਾਂ ਤੁਹਾਨੂੰ?
ਨਹੀਂ, ਮੈਂ ਚਾਹ ਚੂਹ ਤੇ ਕੁਛ ਨਹੀਂ ਪੀਣੀ। ਤੂੰ ਮੇਰੇ ਲਾਗੇ ਬਹਿ, ਤੇਰੇ ਨਾਲ ਮੈਂ ਜਰਾ ਗੱਲ ਕਰਨੀ ਆ।
ਮੇਰੇ ਨਾਲ?
ਹਾਂ। ਆਪੋ ਤੇ ਤੂੰ ਦੱਸਣਾ ਨਹੀਂਗਾ ਤੇ ਕੀ ਹੈ ਤੇ ਕੀ ਨਹੀਂ।
ਜੀ ਮੰਮੀ, ਦੱਸੋ।
ਮੈਂ ਉਧਰੋਂ ਆਏ ਤੇ ਕਾਹਲੀ ਕਾਹਲੀ ਆਪਾਂ ਉਧਰ ਚਲੇ ਗਏ ਤੇ ਤੂੰ ਦੱਸਿਆ ਕੁਛ ਵੀ ਨਹੀਂ ਮੈਨੂੰ ਵੀ ਡਾਕਟਰ ਕੀ ਕਹਿੰਦਾ, ਕੀ ਨਹੀਂ ਕਹਿੰਦਾ, ਰਿਪੋਰਟਾਂ 'ਚ ਕੀ ਆਇਆ ਤੇ ਕੀ ਨਹੀਂ ਆਇਆ, ਮੈਡਮ ਕੀ ਕਹਿੰਦੀ ਆ?
ਉਹ ਮੰਮੀ ਜੀ, ਕਾਹਲੀ ਕਾਹਲੀ ਰਿਪੋਰਟਾਂ ਕਰਾਈਆਂ ਹੀ ਨਹੀਂ ਆ। ਉਹ ਬਸ ਇਹਨਾਂ ਦੇ ਟੈਸਟ ਕਰਾਏ ਤੇ ਦਵਾਈ ਲੈ ਕੇ ਆ ਗਏ। ਇਹ ਕਹਿਣ ਡੇ ਸੀ ਵੀ ਮੈਂ ਠੀਕ ਨਹੀਂ ਹੈਗਾ ਤੇ ਆਪਾਂ ਫੇਰ ਕਿਸੇ ਦਿਨ ਕਰਾ ਲਾਂਗੇ, ਤਾਂ ਕਰਕੇ ਮੰਮੀ ਕੋਈ ਟੈਸਟ ਹੋਇਆ ਹੀ ਨਹੀਂ।
ਨਹੀਂ, ਤੈਨੂੰ ਤਾਂ ਮੈਂ ਟੈਸਟ ਕਰਾਉਣ ਨੂੰ ਕਿਹਾ ਸੀ ਤੇ ਹੋਇਆ ਕਿਉਂ ਨਹੀਂ ਫਿਰ? ਦੱਸ, ਆਪਣੀ ਮਰਜ਼ੀ ਕਰਦੀ ਫਿਰ ਤੂੰ।
ਮੰਮੀ, ਕਰਾਏ ਹੀ ਨਹੀਂ ਆ।
ਕਿਉਂ ਨਹੀਂ ਕਰਾਏ? ਤੈਨੂੰ ਕਹਿ ਕੇ ਘੱਲਿਆ ਸੀ ਕਰਵਾਵੀਂ, ਕਿਉਂ ਨਹੀਂ ਕਰਵਾਏ? ਕੋਈ ਵੈਲਿਊ ਨਹੀਂ ਸਮਝਦੇ ਬੰਦੇ ਦੀ ਤੁਸੀਂ? ਜਦੋਂ ਵੱਡਾ ਸੱਸ ਮਾਂ ਆਂਹਦੀ ਹੈ ਕਿ ਕੰਮ ਕਰਾਓ, ਆਪੋ ਤਾਂ ਨਹੀਂ ਤੁਸੀਂ ਕਰਾਉਣਾ, ਨਾ ਕਰਾਓ। ਜਦੋਂ ਕਿਸੇ ਵੱਡੇ ਨੇ ਕਹਿ ਤਾ ਉਦੋਂ ਤਾਂ ਕਰਾਓ। ਵੀ ਵੇਖੀਏ ਕਿੰਨੇ ਦੇਰ ਹੋਰ ਟਿਕਣਾ ਜੇ। ਵੀ ਬੈਠੇ ਰਹੋਗੇ ਚੁੱਪ ਕਰਕੇ ਤਾਂ ਹੋ ਜਾਊਗਾ ਸਭ ਕੁਝ? ਮਰਜ਼ੀ ਆਪਣਾ ਰਾਣਾ, ਕਿੱਥੇ ਰਾਣਾ ਹੁੰਦਾ ਤਾਂ ਉਹਨੂੰ ਮੈਂ ਪੁੱਛਦੀ ਜਰਾ।
ਮੰਮੀ, ਉਹ ਦਵਾਈ ਖਾ ਕੇ ਸੁੱਤੇ ਆ, ਤੁਸੀਂ ਉਹਨਾਂ ਨੂੰ ਨਾ ਪੁੱਛਿਓ ਕੁਝ। ਪਤਾ ਕੀ ਹੈ ਮੰਮੀ, ਜਦੋਂ ਰੱਬ ਚਾਹੂਗਾ ਨਾ, ਉਦੋਂ ਸਭ ਕੁਝ ਹੋ ਜਾਊਗਾ। ਥੋੜਾ ਹੌਸਲਾ ਰੱਖ ਕੇ ਚੱਲੋ, ਐਵੇਂ ਕਾਹਲੇ ਨਾ ਪਾਓ ਤੁਸੀਂ।
ਨਹੀਂ, ਮੈਨੂੰ ਕਾਹਲੀ, ਤੈਨੂੰ ਨਹੀਂ ਕਾਹਲੀ? ਤੈਨੂੰ ਕੁਛ ਨਹੀਂ ਚਾਹੀਦਾ? ਹੌਸਲਾ ਕਾਹਦਾ ਰੱਖਣਾ? ਆਪਣੀਆਂ ਰਿਪੋਰਟਾਂ ਤੇ ਕਰਾਉਣੀਆਂ ਨਾ, ਦੇਣਾ ਤੇ ਰੱਬ ਨੇ ਹੀ ਹੈ ਜਦੋਂ ਦੇਣਾ। ਪਹਿਲਾਂ ਰਿਪੋਰਟਾਂ ਤੇ ਕਰਾਓ, ਕੀ ਆਂਦੀਆਂ ਰਿਪੋਰਟਾਂ, ਕੋਈ ਕਮੀ ਹੈਗੀ ਹੈ ਤਾਂ ਦੱਸਣ, ਪਤਾ ਲੱਗੇ, ਉਹਦਾ ਤੇਰਾ ਇਲਾਜ ਕਰਾਈਏ।
ਮੰਮੀ, ਕਮੀ ਬੰਦੇ 'ਚ ਨਹੀਂ ਹੁੰਦੀ, ਕਮੀ ਹੁੰਦੀ ਆ ਉਹਦੇ ਅੱਗੇ ਕਰਨ ਵਾਲੀ ਅਰਦਾਸ ਦੀ।
ਤੇ ਫਿਰ ਤੂੰ ਉਦੋਂ ਦੀ ਅਰਦਾਸ ਕੋਈ ਨਹੀਂ ਕੀਤੀ?
ਮੰਮੀ, ਇਹ ਦੱਸ। ਕਰਦੀ ਆ। ਹਾਂ। ਪਰ ਜਦੋਂ ਉਹਨੇ ਸੁਣਨੀ ਆ ਨਾ, ਹਾਂ, ਉਦੋਂ ਹੀ ਸੁਣਨੀ ਆ ਮੰਮੀ।
ਤੇ ਰਿਪੋਰਟਾਂ ਕਰਾਉਣ ਦੀ ਕੋਈ ਲੋੜ ਨਹੀਂ, ਡਾਕਟਰ ਨੂੰ ਵਿਖਾਲਣ ਦੀ ਕੋਈ ਲੋੜ ਨਹੀਂ?
ਨਾ ਮੰਮੀ।
ਬੈਠੇ ਰਹੋ ਫਿਰ, ਕੰਨਾਂ 'ਚ ਤੇਲ ਪਾ ਲਓ ਦੋਵਾਂ 'ਚ ਤੇ ਬਹਿ ਜਾਓ ਆਰਾਮ ਨਾਲ। ਤੇ ਮੈਨੂੰ ਵੀ ਆਖੋ ਤੂੰ ਵੀ ਪਾ ਲਾ, ਤੇ ਮੈਂ ਵੀ ਪਾ ਕੇ ਬਹਿ ਜਾਨੀ। ਹੋਰ ਫਿਰ ਕੀ ਕਰਨਾ?
ਇਹ ਤੇ ਰੱਬ ਦੇ ਹੱਥ ਵੱਸ ਏ ਮੰਮੀ, ਸਾਰਾ ਕੁਝ ਹੋ ਜਾਊਗਾ। ਤੁਸੀਂ ਤੇ ਐਵੇਂ ਕਾਹਲੇ ਪੈ ਜਾਂਦੇ ਹੋ। ਹੁਣ ਨਾਲੇ ਵੇਖੋ, ਰਣਜੀਤ ਠੀਕ ਨਹੀਂ ਹੈਗੇ, ਠੀਕ ਹੋਣਗੇ ਨਾ ਤੇ ਫੇਰ ਆਪਾਂ ਗੱਲ ਕਰਾਂਗੇ। ਐਦਾਂ ਉਹਨਾਂ ਤੇ ਕੀ ਬੀਤੂਗੀ, ਦੱਸੋ।
ਇਹ ਵੀ ਤੇ ਰੱਬ ਦੇ ਆਸਰੇ ਹੀ ਆ ਫਿਰ, ਰਹਿਣਾ ਚਾਹੀਦਾ। ਇਹ ਕਿਉਂ ਫਿਰ ਦਵਾਈਆਂ ਕਰਾਉਣ ਡਏ ਜੇ? ਇਹ ਕਿਉਂ ਦਵਾਈਆਂ ਲਿਆਏ ਜੇ? ਇਹ ਵੀ ਰੱਬ ਦੇ ਆਸਰੇ ਰਹਿਣ ਦੇਣਾ ਸੀ, ਆਪੇ ਠੀਕ ਕਰੂਗਾ। ਜੇ ਉਹ ਰੱਬ ਦੇ ਰਾਸਤੇ ਤੇ ਇਹ ਨਹੀਂ ਰੱਬ ਦੇ ਆਸਰੇ ਰਹਿ ਸਕਦਾ? ਆਪੇ ਲੱਥ ਜੂ ਬੁਖਾਰ, ਬੁਖਾਰ ਹੀ ਆ, ਉੱਥੇ ਕੋਈ ਵੱਡਾ ਗੋਲਾ ਥੋੜੀ ਆ।
ਆਪਣੀ ਦੱਸਣ ਦੇ ਬਜਾਏ ਉਹਦੀ ਕਰੀ ਜਾਂਦੀ ਹੈ। ਜਿਹੜਾ ਤੂੰ ਦੱਸਦੀ ਨਹੀਂ ਹੈ ਨਾ, ਆ ਜਿਹੜੇ ਤੂੰ ਅੱਥਰੂ ਵਗਾਉਣ ਡਈ, ਇਹ ਤੋਂ ਤਾਂ ਮੈਨੂੰ ਕੋਈ ਹੋਰ ਹੀ ਜਾਪਦਾ ਈ। ਮੈਨੂੰ ਤਾਂ ਕੁਝ ਹੋਰ ਹੀ ਲੱਗਦਾ ਈ, ਮੇਰੇ ਤੇ ਦਿਲ ਨੂੰ ਕਾਹਲੀਆਂ ਪੈਂਦੀਆਂ ਈ ਵੀ ਕੋਈ ਨਾ ਕੋਈ ਗੱਲ ਹੈਗੀ ਆ, ਦੱਸਦੀ ਨਹੀਂ ਇਹ। ਉਹ ਤਾਂ ਪੁੱਤ ਦੱਸਣੀ ਪੈਣੀ, ਦੱਸੇਂਗੀ ਤੇ ਫੇਰ ਹੀ ਕੁਝ ਹੋਣਾ। ਰੋਣ ਨਾਲ ਕੁਝ ਨਹੀਂ ਹੋਣਾ।
ਮੈਂ ਮੰਮੀ ਤੁਹਾਨੂੰ ਕੀ ਦੱਸਾਂ, ਮੈਨੂੰ ਡਾਕਟਰ ਨੇ ਕੀ ਕਿਹਾ ਹੈ ਕਿ ਮੈਂ ਕਦੇ ਮਾਂ ਨਹੀਂ ਬਣ ਸਕਦੀ। ਤਾਂ ਹੀ ਕਹਿਣ ਡਈ, ਉੱਪਰ ਵਾਲੇ ਦੇ ਤੇ ਹੱਥ ਹੁੰਦਾ ਸਾਰਾ ਕੁਝ, ਉਹਦੇ ਤੇ ਸੁੱਟ ਦੋ ਡੋਰੀਆਂ।
ਚਲੋ ਠੀਕ ਹੈ ਮੰਮੀ, ਹੁਣ ਮੈਨੂੰ ਜਾਣ ਦਿਓ, ਨਹੀਂ ਤੇ ਸਾਹਿਲ ਨੇ ਕਹਿਣਾ ਫਿਰ ਇੰਨਾ ਲੇਟ ਹੋ ਗਏ ਆ।
ਉਹ ਨਹੀਂ ਕਹਿੰਦਾ ਸਾਹਿਲ, ਕੋਈ ਨਹੀਂ, ਬਹਿ ਜਾ 5 ਮਿੰਟ, ਕੁਛ ਨਹੀਂ ਹੁੰਦਾ। ਸੀਮਾ ਵੀ ਆ ਗਈ।
ਹਾਂਜੀ, ਕੀ ਗੱਲਾਂ ਬਾਤਾਂ ਚੱਲਣ ਡੀਆਂ? ਤਿਆਰੀ ਆ?
ਹਾਂਜੀ।
ਫਿਰ ਰਹਿਣਾ ਨਹੀਂ, ਇੱਕ ਦਿਨ ਹੋਰ ਰਹਿ ਪੈਂਦੀ।
ਨਹੀਂ ਨਹੀਂ ਭਾਬੀ, ਤੁਹਾਨੂੰ ਪਤਾ ਉਹਨਾਂ ਦਾ ਕੰਮ ਕਾਰ ਕਿੱਦਾਂ ਦਾ, ਬਾਅਦ ਚ ਫਿਰ ਮੁਸ਼ਕਲ ਹੁੰਦੀ ਉਹਨਾਂ ਨੂੰ।
ਚਲੋ ਮਰਜ਼ੀ ਤੇਰੀ, ਉੱਥੇ ਖੁਸ਼ ਆ ਭੈਣ ਤੂੰ ਆਪਣੇ ਘਰ ਹੀ।
ਉੱਥੇ ਹੀ ਖੁਸ਼ ਰਹਿਣ।
ਹੋਰ।
ਤੇ ਉੱਥੇ ਹੀ ਸੱਜਦੀਆਂ ਜੀ।
ਅੱਛਾ ਮੰਮਾ, ਮੈਂ ਤੇ ਤੁਹਾਡੇ ਵੱਲ ਆਈ ਸੀ ਵੀ ਚੱਲ ਮੈਂ ਪੁੱਛਣੀ ਆ ਵੀ ਕੀ ਬਣਾਉਣਾ, ਤੇ ਉਹ ਫੋਨ ਆ ਗਿਆ ਇਹਨਾਂ ਦਾ। ਗਏ ਨਹੀਂ ਬਾਹਰ ਸਾਹਿਲ ਤੇ?
ਹਾਂਜੀ।
ਤੇ ਉਹ ਕਹਿੰਦੇ ਆਪਾਂ ਤੇ ਬਾਹਰੋਂ ਖਾ ਪੀ ਕੇ ਆਣਾ ਵਾ। ਤੇ ਤੂੰ ਦੱਸ ਤੂੰ ਕੀ ਖਾਣਾ, ਮੈਂ ਤੇਰੇ ਵਾਸਤੇ ਕੀ ਬਣਾਵਾਂ?
ਮੈਂ ਵੈਸੇ ਭਾਬੀ ਕੁਛ ਨਹੀਂ ਖਾਣਾ, ਮੇਰਾ ਮਨ ਨਹੀਂ ਹੈਗਾ, ਮੰਮੀ ਨੂੰ ਪੁੱਛ ਲਓ।
ਨਹੀਂ ਨਹੀਂ, ਥੋੜਾ ਜਿਹਾ ਜੇ ਕੁਛ ਖਾਣਾ ਤੇ ਦੱਸ, ਮੈਂ ਬਣਾ ਦਿੰਨੀ ਆ। ਮੈਗੀ ਵਗੈਰਾ ਖਾ ਲੈ ਫਿਰ, ਕੁਛ ਤੇ ਖਾ ਕੇ ਜਾ।
ਚਲੋ ਠੀਕ ਹੈ, ਮੈਗੀ ਬਣਾ ਦਿਓ।
ਹੋਰ ਮੰਮਾ, ਤੁਸੀਂ ਦੱਸੋ ਕੀ ਖਾਣਾ?
ਮੈਂ ਤੇ ਨਹੀਂ ਕੁਛ ਖਾਣਾ ਸੀਮਾ, ਨਾ ਮੈਂ ਤੇ ਹੁਣੇ ਦਵਾਈ ਖਾ ਕੇ ਹਟੀ ਹਾਂ, ਮੈਂ ਨਹੀਂ ਕੁਛ ਖਾਣਾ। ਤੂੰ ਆਪਣੇ ਵਾਸਤੇ ਬਣਾ ਲੈ ਜੋ ਬਣਾਣੀ, ਤੇ ਚਾਚੀ ਕੋਲ ਪੁੱਛ ਲੈ।
ਠੀਕ ਹੈ।
ਤੇ ਉਹ ਜੋ ਕਹੇਗੀ ਉਹਦੇ ਵਾਸਤੇ ਵੀ ਬਣਾ ਲਈ ਸੂ।
ਠੀਕ ਹੈ, ਚਲੋ ਕੋਈ ਨਹੀਂ, ਜਦੋਂ ਤੂੰ ਕਹੇਂਗੀ ਮੈਂ ਉਦੋਂ ਹੀ ਬਣਾ ਦਾਂਗੀ, ਠੀਕ ਹੈ?
ਸੀਮਾ।
ਹਾਂਜੀ।
ਤੂੰ ਜਰਾ ਜਾ ਕਿਚਨ ਚ ਬਣਾ ਤੇ ਮੈਂ ਜਰਾ ਗੱਲ
ਚਲ ਮੈਂ ਬਣਾਨੀ ਫਿਰ, ਠੀਕ ਹੈ, ਕਰ ਲਓ ਤੁਸੀਂ ਜਿਹੜੀ ਗੱਲ ਕਰਨੀ।
ਸਿਮਰਤ, ਮੇਰੀ ਗੱਲ ਸੁਣ ਪੁੱਤਰ, ਹੁਣ ਜਰਾ ਧਿਆਨ ਨਾਲ ਆ ਵੇਖ, ਸਾਡੀ ਇੱਜ਼ਤ ਵੇਖੀਂ ਜਰਾ ਹੁਣ।
ਮੰਮੀ, ਇਹਦੇ 'ਚ ਹੱਥ ਜੋੜਨ ਵਾਲੀ ਕਿਹੜੀ ਗੱਲ ਆ?
ਤੇ ਕਸਰ ਵੀ ਕਿਹੜੀ ਰਹਿ ਗਈ ਹੈ ਸਿਮਰਤ? ਕਿਹੜੀ ਕਸਰ ਰਹਿ ਗਈ ਦੱਸ? ਡੁੱਬ ਕੇ ਮਰ ਜਾਂਦੀ, ਬਸ ਇੱਕ ਕਮੀ ਰਹਿ ਗਈ ਸੀ।
ਮੰਮੀ, ਆ ਜੋ ਕੁਛ ਵੀ ਹੋਇਆ ਨਾ, ਸਿਰਫ ਸ਼ੰਮੀ ਕਰਕੇ ਹੋਇਆ ਵਾ।
ਸ਼ੰਮੀ ਕਾਰਨ ਨਹੀਂ, ਸਭ ਤੇਰੀਆਂ ਕਰਤੂਤਾਂ ਦੇ ਕਾਰਨ, ਤੇਰੇ ਕਾਰਨ ਹੋਇਆ ਸਭ ਕੁਝ। ਅਜੇ ਵੀ ਤੂੰ ਸ਼ੰਮੀ ਦੀ ਗਲਤੀ ਕੱਢਦੀ ਫਿਰਨੀ ਏਂ। ਆਹੀ ਤੇਰੀਆਂ ਗੱਲਾਂ ਨੇ ਨਾ ਫੜ ਕੇ ਨਾ ਸਿਮਰਤ, ਮੈਨੂੰ ਇੰਨਾ ਕੁ ਨੀਚੇ ਗਿਰਾਤਾ ਹੈ ਨਾ ਕਿ ਅੱਜ ਨਾ ਮੈਂ ਕਿਸੇ ਕੋਲ ਮਾਫੀ ਮੰਗਣ ਦੇ ਵੀ ਕਾਬਿਲ ਨਹੀਂ ਰਹਿ ਗਈ ਕਿ ਮੈਂ ਕਿਸੇ ਦੇ ਨਾਲ ਨਜ਼ਰ ਦੇ ਨਾਲ ਨਜ਼ਰ ਮਿਲਾ ਕੇ ਮਾਫੀ ਤੇ ਮੰਗ ਲਾਂ। ਸਿਰਫ ਇੱਕ ਤੇਰੇ ਮੋਹ ਵਿੱਚ ਮੈਂ ਸਭ ਨੂੰ ਗਲਤ, ਸਭ ਨੂੰ ਗਲਤ, ਸਭ ਨੂੰ ਗਲਤ ਕਹੀ ਗਈ ਹਾਂ। ਸਿਰਫ ਇੱਕ ਤੇਰੇ ਪਿਆਰ ਪਿੱਛੇ ਮੈਂ ਨਾ, ਮੈਂ ਲੱਕੀ ਤੱਕ ਉਹਦੀ ਬੇਇੱਜ਼ਤੀ ਕਰਕੇ ਰੱਖਤੀ। ਉਹਦੀ ਵਹੁਟੀ ਨੂੰ ਨਹੀਂ ਮੈਂ ਵੇਖਿਆ ਵਿਚਾਰੀ, ਧੰਨ ਹੋਣੇ ਜਿਹੜੇ ਜਰ ਗਏ ਮੇਰੀਆਂ।
ਇੱਕ ਤੇਰੇ ਪਿੱਛੇ ਨਾ ਸ਼ਮੀ ਨੇ ਤੇਰਾ ਘਰ ਵਸਾਇਆ। ਅਗਰ ਉਹ ਸਾਨੂੰ ਸਾਰਿਆਂ ਨੂੰ ਨਾ ਪੋਲਾਂ ਤੇਰੀਆਂ ਖੋਲਦੀ ਤੇ ਅੱਜ ਤੂੰ ਉੱਥੇ ਹੀ ਖਲੋਤੀ ਹੁੰਦੀ।
ਮੰਮੀ, ਪਹਿਲਾਂ ਵੀ ਸਭ ਕੁਝ ਸਹੀ ਚੱਲਣ ਦਿਆ ਸੀ, ਇਹ ਜਾਣ ਕੇ ਉਹਨੇ ਗੱਲ ਵਧਾ ਦਿੱਤੀ ਹੈ।
ਕੀ ਸਹੀ ਸੀ? ਕੀ ਸਹੀ ਸੀ? ਤੂੰ ਇਹਨੂੰ ਸਹੀ ਕਹਿੰਨੀ ਹੈ? ਕਿੱਥੋਂ ਸਹੀ ਹੈ ਸਭ ਕੰਮ?
ਮੰਮੀ, ਮੈਂ ਸਾਹਿਲ ਨੂੰ ਪਿਆਰ ਕਰਦੀ ਸੀ। ਮੈਨੂੰ ਉਸ ਵਕਤ ਕੁਝ ਨਹੀਂ ਪਤਾ ਲੱਗਣ ਡਿਆ ਮੈਂ ਕੀ ਸਹੀ ਕਰਨੀ ਤੇ ਕੀ ਨਹੀਂ ਸਹੀ ਕਰਨੀ।
ਅੱਛਾ, ਵਧੀਆ ਗੱਲ, ਬਹੁਤ ਵਧੀਆ ਗੱਲ। ਜੇ ਅਸੀਂ ਕਿਸੇ ਨੂੰ ਪਿਆਰ ਕਰਦੇ ਆ ਨਾ, ਤੇ ਅਸੀਂ ਉਹਨੂੰ ਹਾਸਿਲ ਕਰਨ ਵਾਸਤੇ ਨਾ, ਅਸੀਂ ਉਹਨੂੰ ਬਦਨਾਮ ਕਰ ਦਈਏ ਫੜ ਕੇ, ਥਾਂ ਥਾਂ ਤੇ ਅਸੀਂ ਉਹਨੂੰ ਭੰਡਣਾ ਸ਼ੁਰੂ ਕਰ ਦਈਏ। ਇਹ ਕਿੱਧਰ ਦੀ ਗੱਲ ਹੈ? ਕਿਹੜਾ ਇਨਸਾਫ ਦੀ ਗੱਲ ਕਰਦੀ ਪਈ? ਜਿਸ ਪਿਆਰ ਦੀ ਨੀਂਹ, ਦਹਿਲੀਜ਼ ਮਾੜੀ ਸ਼ੁਰੂ ਤੋਂ ਹੀ ਰੱਖੀ ਜਾਵੇ, ਉਹਦਾ ਐਂਡ ਕੀ ਹੋਏਗਾ? ਉਹ ਤੇ ਸ਼ੁਰੂਆਤ ਹੀ ਝੂਠ ਤੋਂ ਹੋਈ ਤੇ ਝੂਠ ਹੀ ਚੱਲਣਾ ਹੈ। ਉਹ ਰਿਸ਼ਤੇ ਨਿਭਦੇ ਨਹੀਂ ਹੈਗੇ ਸਿਮਰਤ, ਉਹ ਰਿਸ਼ਤੇ ਟੁੱਟਦੇ ਹੀ ਨੇ।
ਦੱਸੋ ਨਾ ਫਿਰ ਮੈਂ ਕੀ ਕਰਦੀ?
ਕੀ ਕਰਦੀ? ਤੂੰ ਮੈਨੂੰ ਦੱਸਦੀ, ਮੈਨੂੰ ਦੱਸਦੀ ਕਿ ਮੰਮਾ, ਮੈਂ ਉਹ ਮੁੰਡੇ ਨੂੰ ਪਿਆਰ ਕਰਦੀ ਆ, ਅਸੀਂ ਉਹਨੂੰ ਮਨਾਉਂਦੇ। ਇਹ ਤੇ ਉਹਦੇ ਨਾਲ ਵਿਚਾਰੇ ਨਾਲ ਧੋਖਾ ਹੋ ਗਿਆ, ਜ਼ਬਰਦਸਤੀ ਹੋ ਗਈ, ਜ਼ਬਰਦਸਤੀ ਗੱਲ 'ਚ ਪਾਏ। ਅਰੇ ਪਾਗਲ, ਔਲਾਦ ਪਿੱਛੇ ਤੇ ਮਾਂ ਪਿਓ ਪੈਰਾਂ ਵਿੱਚ ਡਿੱਗ ਪੈਂਦੇ ਨੇ। ਮੈਂ ਉਹਨਾਂ ਦੇ ਪੈਰਾਂ 'ਚ ਡਿੱਗ ਪੈਂਦੀ, ਮਾਫੀਆਂ ਤੱਕ ਮੰਗ ਲੈਂਦੀ ਹੱਥ ਜੋੜ ਕੇ। ਉਹਨੂੰ ਕੀ ਬਦਨਾਮ ਕਰਨਾ ਸੀ? ਤੂੰ ਤੇ ਆਪ ਬਦਨਾਮ ਹੋ ਕੇ ਰਹਿ ਗਈ, ਨਾਲ ਹੀ ਸਾਨੂੰ ਵਿੱਚ ਬੁਰਾ ਬਣਾਤਾ ਈ। ਕਿਸੇ ਨੂੰ ਮੂੰਹ ਵਿਖਾਉਣ ਦੇ ਕਾਬਿਲ ਨਹੀਂ ਉਹ ਛੱਡਿਆ ਸਾਨੂੰ।
ਮੰਮੀ, ਉਸ ਵਕਤ ਹਾਲਾਤ ਹੀ ਇਦਾਂ ਦੇ ਸੀ, ਮੈਂ ਨਹੀਂ ਕੋਈ ਗੱਲ ਕਰ ਸਕਦੀ ਸੀ।
ਹਾਲਾਤ ਨਹੀਂ ਸੀ ਸਿਮਰਤ, ਹਾਲਾਤ ਤੂੰ ਬਣਾਏ, ਤੂੰ ਬਣਾਏ ਤੇ ਹਾਲਾਤ ਹੋਏ। ਤੇ ਮੇਰੀ ਗੱਲ ਸੁਣ, ਤੇਰਾ ਪਰਿਵਾਰ ਸੀ, ਤੇਰੇ ਸਾਰੇ ਸੀ, ਤੂੰ ਕਿਸੇ ਨੂੰ ਕਹਿ ਸਕਦੀ ਸੀ। ਇਹ ਤੇ ਭਲਾ ਹੋਵੇ, ਪਹਿਲੇ ਤੇ ਮੈਂ ਦੇਖ, ਇੰਨੀ ਕੁ ਮੈਂ ਟੈਨਸ਼ਨਾਂ 'ਚ ਆ ਗਈ ਨਾ ਤੇਰੀਆਂ ਕਹਾਣੀਆਂ ਸੁਣ ਕੇ। ਤੇ ਜਦੋਂ ਸਾਹਿਲ ਨੇ ਕਿਹਾ, ਮੈਂ ਤੇ ਥਾਂ ਥਾਂ ਤੇ ਅਰਦਾਸਾਂ ਪਈ ਕਰਦੀ ਸਾਂ। ਅਜੇ ਕੱਲ੍ਹ ਹੀ ਵੇਖ ਲੈ, ਸੁੱਖਣਾ ਲਾਹ ਕੇ ਆਈ ਹਾਂ। ਹੈਂ? ਤੇ ਕੋਈ ਭਲਾ ਹੋਵੇ ਉਸ ਕੁੜੀ ਦਾ, ਸ਼ੰਮੀ ਦਾ, ਜਿਹਨੂੰ ਮੈਂ ਗੱਲ ਗੱਲ ਤੇ ਬੁਰਾ ਹੀ ਬੁਰਾ, ਬੁਰਾ ਹੀ ਬੁਰਾ ਕਹੀ ਜਾਂਦੀ ਸਾਂ। ਮੈਂ ਕਹਿੰਦੀ ਉਹਨੂੰ ਸਭ ਤੋਂ ਜ਼ਿਆਦਾ ਆਪਣੀ ਵੱਡੀ ਦੁਸ਼ਮਣ ਹੀ ਉਹਨੂੰ ਸਮਝਦੀ ਸਾਂ। ਹੈਂ, ਜੇ ਉਹ ਨਾ ਦੱਸਦੀ ਨਾ, ਸਿਮਰਤ, ਮੇਰੀ ਗੱਲ ਸੁਣ, ਅੱਜ ਤੇਰਾ ਘਰ ਨਾ ਵਸਦਾ। ਅੱਜ ਤੇਰਾ ਘਰ ਜਿਹੜਾ ਸਾਹਿਲ ਤੇਰੇ ਨਾਲ ਹੱਸ ਕੇ ਗੱਲ ਕਰਦਾ ਪਿਆ ਨਾ, ਤੇ ਮੈਨੂੰ ਮੰਮੀ ਜੀ, ਮੰਮੀ ਜੀ ਕਰਦਾ ਪਿਆ ਨਾ, ਇਹ ਉਹਦੀ ਬਦੌਲਤ। ਜਿਸ ਦਿਨ ਸਾਹਿਲ ਨੇ ਕਿਹਾ ਸੀ ਨਾ, ਲੈ ਜਾਓ ਇਹਨੂੰ, ਮੈਂ ਨਹੀਂ ਜੀ ਇਹਨੂੰ ਰੱਖਣਾ, ਮੇਰਾ ਇਹਦੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ। ਤੂੰ ਸੋਚ, ਉਸ ਦਿਨ ਸਾਡੇ ਤੇ ਕੀ ਬਣੇਗੀ, ਸਾਰੀ ਰਾਤ ਸਾਡੇ ਤੇ ਕੀ ਬਣੇਗੀ। ਸਾਨੂੰ ਤੇ ਨਾ, ਮੈਂ ਕਹਿੰਦੀ ਡੁੱਬ ਮਰਨ ਦੀ ਥਾਂ ਨਹੀਂ ਸੀ ਲੱਭਦੀ ਪਈ। ਆਪਣੇ ਵੀਰ ਵੱਲ ਵੇਖ, ਜਨਾਨੀਆਂ ਤੇ ਫੇਰ ਵੀ ਮੈਂ ਤੇ ਰੋ ਲਿਆ, ਉਹ ਤੇ ਵਿਚਾਰਾ ਕਿਸੇ ਅੱਗੇ ਰੋ ਵੀ ਨਹੀਂ ਸੀ ਸਕਦਾ। ਤੇ ਸਾਡਾ ਹਾਲ ਕੀ ਕਰ ਛੱਡਿਆ ਤੂੰ, ਤਾਂ ਕਿ ਤੇਰੇ ਝੂਠ ਨੇ, ਤੇਰੀ ਇੱਕ ਨਾ ਆਕੜ ਨੇ। ਬਸ ਕਰ ਸਿਮਰਤ, ਹੁਣ ਆਕੜ ਛੱਡ ਦੇ, ਛੱਡ ਦੇ ਆਕੜ। ਹੁਣ ਆਪਣਾ ਘਰ, ਰੱਬ ਦਾ ਵਾਸਤਾ ਈ, ਹੁਣ ਆਪਣਾ ਘਰ ਵਸਾ ਲੈ, ਵਸਾ ਲੈ ਸਭ ਕੁਛ। ਸਿਮਰਤ, ਅਜੇ ਵੀ ਕੁਛ ਨਹੀਂ ਵਿਗੜਿਆ, ਸਾਰਿਆਂ ਨਾਲ ਪਿਆਰ ਕਰ।
ਮੰਮੀ, ਮੈਂ ਕੀ ਕਰਦੀ? ਮੈਂ ਸਾਹਿਲ ਨੂੰ ਪਿਆਰ ਕਰਦੀ ਸੀ, ਮੈਂ ਉਹ ਤੋਂ ਬਗੈਰ ਨਹੀਂ ਰਹਿ ਸਕਦੀ ਸੀ।
ਪਿਆਰ? ਕਿਹੜੇ ਪਿਆਰ ਦੀ ਗੱਲ ਕਰਦੀ ਤੂੰ? ਇਹ ਪਿਆਰ ਕਰਨੀ? ਮਾਂ ਤੋਂ ਵੱਧ ਨਾ ਆਪਣੀ ਔਲਾਦ ਨੂੰ ਪਿਆਰ ਕੋਈ ਨਹੀਂ ਕਰ ਸਕਦਾ। ਪਿਆਰ ਵੇਖ ਭੈਣਾਂ ਭਰਾ, ਅੱਜ ਤੂੰ ਇਹ ਸਾਹਿਲ ਦੇ ਨਾਲ ਇੱਕ 6 ਮਹੀਨੇ ਦੇ ਪਿਆਰ ਨੂੰ ਤੂੰ ਪਿਆਰ ਕਹਿੰਨੀ ਹੈ? ਜਿਹਦੇ ਨਾਲ ਤੇਰਾ ਬਚਪਨ ਬੀਤਿਆ, ਤੂੰ ਉਹ ਪਿਆਰ ਨਹੀਂ ਸਮਝਿਆ। ਤੂੰ ਇੱਕ ਮਾਂ ਦਾ ਪਿਆਰ ਨਹੀਂ ਸਮਝਿਆ ਜਿਹਨੇ ਤੈਨੂੰ ਜੰਮਿਆ, ਪਾਲਿਆ, ਐਡਾ ਕੀਤਾ। ਇਹ ਅੱਜ ਕੱਲ੍ਹ ਦੇ ਕੁੜੀਆਂ ਮੁੰਡੇ 2 ਮਿੰਟ ਮਿਲ ਲਏ, ਬਹਿ ਕੇ ਚਾਹ ਪਾਣੀ ਪੀ ਲਈ, ਉੱਥੇ ਘੁੰਮ ਫਿਰ ਆਏ, ਇਹ ਪਿਆਰ ਹੋ ਗਿਆ? ਇਹ ਪਿਆਰ ਹੋ ਗਿਆ? ਪਿਆਰ ਇਹ ਨਹੀਂ ਹੁੰਦਾ। ਪਿਆਰ ਹੁੰਦਾ ਦਿਲਾਂ ਦਾ ਰਿਸ਼ਤਾ। ਬੈਠਾ ਕਿੱਥੇ ਹੋਵੇ, ਦਿਲ ਕਿੱਥੇ ਧੜਕੇ, ਪਿਆਰ ਉਹਨੂੰ ਕਹਿੰਦੇ ਨੇ। ਇਹ ਪਿਆਰ ਨਹੀਂ ਹੈਗਾ, ਇਹ ਦਿਖਾਵਾ ਹੈ, ਇੱਕ ਆਕੜ ਹੈ। ਸਿਮਰਤ।
ਬਸ ਕਰ ਦਿਓ ਮੰਮੀ, ਮੈਨੂੰ ਹੋਰ ਨਾ ਸ਼ਰਮਿੰਦਿਆ ਕਰੋ। ਮੈਂ 2-4 ਦਿਨ ਦੇ ਪਿਆਰ ਕਰਕੇ ਸਭ ਕੁਝ ਭੁੱਲ ਗਈ ਸੀ, ਪਰ ਮੈਨੂੰ ਨਹੀਂ ਪਤਾ ਸੀ ਇਹ ਗਲਤੀ ਦੀ ਸਜ਼ਾ ਮੈਨੂੰ ਏਡੀ ਵੱਡੀ ਮਿਲ ਸਕਦੀ ਆ। ਮੈਨੂੰ ਮਾਫ ਕਰ ਦਿਓ ਮੰਮੀ, ਤੁਹਾਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ ਮੈਂ। ਮੈਨੂੰ ਮਾਫ ਕਰ ਦਿਓ ਮੰਮੀ।
ਕੋਈ ਗੱਲ ਨਹੀਂ। ਸਵੇਰ ਦਾ ਭੁੱਲਿਆ ਸ਼ਾਮੀਂ ਘਰ ਆ ਜਾਏ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਕੋਈ ਗੱਲ ਨਹੀਂ। ਹੁਣ ਅੱਗੋਂ ਹਰ ਚੀਜ਼ ਧਿਆਨ ਨਾਲ, ਕਦਮ ਕਦਮ ਸੋਚ ਕੇ ਰੱਖਣਾ ਪੁੱਤ।
ਹਾਂਜੀ।
ਕੋਈ ਵੀ ਅਜਿਹਾ ਕੰਮ ਨਾ ਕਰੀਂ ਕਿ ਜਿਹੜਾ ਹੁਣ ਫਿਰ ਸਾਨੂੰ ਸ਼ਰਮਿੰਦਾ ਹੋਣਾ ਪਵੇ।
ਹਾਂਜੀ ਮੰਮੀ, ਧਿਆਨ ਰੱਖੂੰਗੀ ਮੈਂ ਅੱਗੇ ਤੋਂ।
ਚਲੋ ਚਲੋ।
ਬਾਹਰ ਗਰਮੀ ਬੜੀ ਆ ਨਾ ਸਾਰੇ, ਗਰਮੀ ਦਾ ਵੱਟ ਕੱਢ ਤੇ ਖੁੱਲੇ। ਸਾਰੇ ਇੱਧਰ ਹੀ ਆ ਜਾਓ। ਸੀਮਾ, ਪਾਣੀ ਲੈ ਕੇ ਆ। ਹਾਂ, ਆ ਜਾ, ਆ ਜਾ ਫਿਰ।
ਉਹ ਮੈਂ ਕਹਿੰਦਾ ਸੀ ਭਾਈ, ਚੱਲੀਏ ਫਿਰ ਆਪਾਂ। ਇਜਾਜ਼ਤ ਦਿਓ ਫਿਰ।
ਯਾਰ, ਸ਼ਾਮੀਂ ਚੱਲ ਜਿਓ ਯਾਰ।
ਉਹ ਦੱਸਾਂ ਕੀ ਆ, ਸ਼ਾਮੀਂ ਦੀ ਕੋਈ ਗੱਲ ਨਹੀਂ ਸੀ, ਉਹ ਨਾ ਰਾਣੇ ਭਾਈ ਨੂੰ ਕੰਮ ਆ, ਤਾਂ ਕਰਕੇ ਮੈਨੂੰ ਜਾਣਾ ਪੈਣਾ।
ਹਲੋ ਹਲੋ, ਗਰਮੀ ਚ ਆਏ ਜੇ, ਪਾਣੀ ਤੇ ਪੀਓ ਪਹਿਲਾਂ, ਜਾਣ ਦੀ ਪਹਿਲਾਂ ਪੈ ਗਈ ਸਾਰੀ ਤੈਨੂੰ।
ਉਹ ਭਾਬੀ, ਰਾਣੇ ਭਾਈ ਨੂੰ ਨਾ ਕੰਮ ਸੀ।
ਅੱਛਾ।
ਨਹੀਂ ਤੇ ਮੈਂ ਰੁਕ ਜਾਣਾ ਸੀ।
ਮੈਂ ਬੁਲਾ ਕੇ ਲਿਆਵਾਂ ਮੰਮਾ ਨੂੰ ਤੇ ਸਿਮਰਤ ਨੂੰ?
ਹਾਂ, ਬੁਲਾ ਲਿਆ।
ਚਲੋ, ਮੈਂ ਬੁਲਾ ਕੇ ਲਿਆਉਂਦੀ ਹਾਂ।
ਨਾਲ ਚਾਚੀ ਨੂੰ ਵੀ ਬੁਲਾ ਲਿਆ।
ਆ ਆ ਹੀ ਗਏ। ਆ ਜਾਓ ਮੰਮਾ।
ਹਾਂਜੀ।
ਤੁਸੀਂ ਤਾਂ ਚੰਗੇ ਬਾਹਰ ਗਏ ਜੇ, ਇੰਨੀ ਲੇਟ ਆਏ ਜੇ, ਕਿੱਥੇ ਚਲ ਗਏ ਸੀ ਜੇ?
ਉਹ ਭਾਜੀ ਫਿਰ ਮੈਨੂੰ ਘੁਮਾਉਣ ਲੈ ਗਏ। ਫਿਰ ਕਹਿੰਦੇ ਹੁਣ ਆਪਾਂ ਗਏ ਤੇ ਆ, ਘਰੇ ਜਾ ਕੇ ਬਾਹਰੋਂ ਕੁਝ ਖਾ ਕੇ ਜਾਂਦੇ ਆ।
ਵਧੀਆ ਗੱਲ ਹੈ, ਬਹੁਤ ਚੰਗਾ ਕੀਤਾ, ਬਹੁਤ ਚੰਗਾ ਕੀਤਾ।
ਸਿਮਰਤ, ਆ ਜਾ।
ਲੈ ਕੇ।
ਇਹ ਤੇ ਖਾਂਦਾ ਹੀ ਬਹੁਤ ਘੱਟ ਜੇ, ਇਹਨੇ ਇੱਕੋ ਫੁਲਕਾ ਖਾਧਾ ਬਸ, ਕਹਿੰਦਾ ਮੈਂ ਰੱਜ ਗਿਆ।
ਫੁਲਕਾ?
ਹਾਂਜੀ।
ਕੁਲਚਾ ਕਲਚਾ ਖਵਾਉਣਾ ਸੀ, ਤੂੰ ਫੁਲਕਾ ਖਵਾਤਾ।
ਉਹ ਨਹੀਂ, ਅਸੀਂ ਰੈਸਟੋਰੈਂਟ ਗਏ ਸੀ ਨਾ, ਉੱਥੇ ਰੋਟੀ ਖਾਧੀ ਆ।
ਅੱਛਾ, ਪਰੌਂਠੇ ਬਣਵਾਏ।
ਲੈ ਤੇ ਫਿਰ ਆਪ ਕੱਲੇ ਕੱਲੇ ਖਾ ਨਹੀਂ ਦੱਸਦੇ ਰਹਿ ਗਏ ਘਰ ਹੀ।
ਨਹੀਂ ਨਹੀਂ, ਕੋਈ ਨਹੀਂ, ਤੁਹਾਨੂੰ ਸਾਰਿਆਂ ਨੂੰ ਲੈ ਕੇ ਜਾਵਾਂਗੇ।
ਹੁਣ ਜਲਦੀ ਚ ਆ ਨਾ, ਕੋਈ ਨਹੀਂ ਮੰਮਾ, ਫੇਰ ਕਿਸੇ ਪ੍ਰੋਗਰਾਮ
ਕੋਈ ਨਹੀਂ, ਆਪਾਂ ਜਸਬੀਰ ਥੋੜੇ ਦਿਨਾਂ ਤੱਕ, ਸਾਹਿਲ, ਅਸੀਂ ਪ੍ਰੋਗਰਾਮ ਬਣਾਉਂਦੇ ਆ, ਸਾਰੇ ਇਕੱਠੇ ਬਾਹਰ ਹੀ ਮਿਲਾਂਗੇ ਹੁਣ।
ਹੋਰ।
ਠੀਕ ਹੈ, ਠੀਕ ਹੈ।
ਕਿ ਨਹੀਂ?
ਹਾਂਜੀ।
ਕਿਸੇ
ਇੱਕ ਗੱਲ ਹੈ ਭੈਣ ਜੀ, ਸਾਹਿਲ ਰਾਤ ਰਿਹਾ ਨਾ ਤੇ ਬੜਾ ਵਧੀਆ ਲੱਗਾ।
ਸਾਹਿਲ ਬੇਟੇ।
ਮੰਮੀ, ਏਦਾਂ ਨਾ ਕਰੋ ਤੁਸੀਂ, ਹੱਥ ਨਾ ਜੋੜੋ।
ਪੁੱਤਰ, ਮੈਂ ਤੇ ਮਾਫੀ ਮੰਗਣ ਦੇ ਕਾਬਿਲ ਵੀ ਨਹੀਂ।
ਨਹੀਂ ਨਹੀਂ ਨਹੀਂ, ਤੁਸੀਂ ਏਦਾਂ ਨਾ ਕਹੋ, ਹੱਥ ਨਾ ਜੋੜੋ।
ਪਤਾ ਕੀ, ਜੋ ਪਿੱਛੇ ਜਿਹੇ ਹਾਲਾਤ ਚੱਲੇ ਨਾ, ਉਹਨਾਂ ਤੋਂ ਬੜਾ ਹੀ ਡਰ ਲੱਗਣ ਲੱਗ ਪਿਆ ਸੀ। ਰਾਤ ਦੀ ਨੀਂਦ ਉੱਡ ਗਈ ਸੀ, ਪਤਾ ਨਹੀਂ ਕੀ ਦਾ ਕੀ ਬਣ ਜਾਣਾ।
ਸਹੀ ਗੱਲ ਹੈ, ਡਰ ਲੱਗਿਆ ਰਹਿੰਦਾ ਸੀ ਹਰ
ਪਰ ਸਾਹਿਲ, ਤੇਰੀ ਸਮਝਦਾਰੀ ਨਾਲ ਸਭ ਕੁਝ ਠੀਕ ਹੋ ਗਿਆ ਪੁੱਤ। ਜੇ ਕੋਈ ਹੁਣ ਗਾਂਹ ਸਿਮਰਤ ਗਲਤੀ ਕਰੇ ਨਾ, ਤੇ ਪੁੱਤ ਤੂੰ ਸਾਨੂੰ ਦੱਸਣਾ, ਕਿਸੇ ਨਾਲ ਨਹੀਂ ਗੱਲ ਕਰਨੀ।
ਬੇਹਿੱਸਕ ਹੋ ਕੇ, ਇਹ ਨਹੀਂ ਸੋਚਣਾ ਕਿ ਉਧਰ ਇੱਕ ਮਾਂ ਬੈਠੀ ਹੈ, ਦੋ ਇੱਥੇ ਵੀ ਬੈਠੀਆਂ ਨੇ, ਜਿਹਨੂੰ ਮਰਜ਼ੀ ਆ ਕੇ ਦੱਸ ਲਈ ਬਸ।
ਜ਼ਰੂਰ।
ਪਰ ਪੁੱਤਰ, ਕੋਈ ਗੱਲ ਨਹੀਂ ਲੁਕਾਣੀ ਸਾਹਿਲ, ਖਾਸ ਤੌਰ ਤੇ।
ਤੁਸੀਂ ਟੈਨਸ਼ਨ ਨਾ ਲਓ, ਸਾਰਾ ਕੁਝ ਠੀਕ ਆ ਹੁਣ।
ਸ਼ੁਕਰ, ਠੀਕ ਹੀ ਚਾਹੀਦਾ, ਬਸ ਐਵੇਂ ਠੀਕ ਹੀ ਹੋ ਜਾਵੇ।
ਸਿਮਰਤ, ਹੁਣ ਗਲਤੀ ਦਾ ਕੋਈ ਮੌਕਾ ਨਾ ਦਵੀਂ, ਠੀਕ ਹੈ?
ਹਾਂਜੀ।
ਤੇ ਮੈਂ ਤੇ ਕਿਹਾ ਸੀ ਰਾਤੀ ਚੱਲ ਜੇ ਰੋਟੀ ਰਾਟੀ ਖਾ ਕੇ।
ਉਹ ਨਹੀਂ ਨਹੀਂ, ਹੁਣੇ ਨਾ ਜਾਣਾ ਪੈਣਾ, ਉਹ ਭਾਜੀ ਨੂੰ ਕੰਮ ਆ ਤੇ ਬਹੁਤ ਹੀ ਜ਼ਰੂਰੀ ਹੈ ਜਾਣਾ।
ਅੱਛਾ।
ਚਾਹ ਬਣਾਵਾਂ ਸਾਹਿਲ?
ਨਹੀਂ ਨਹੀਂ, ਬਸ।
ਕੌਫੀ ਬਣਾ ਲੈਂਦੀ
ਨਹੀਂ ਨਹੀਂ, ਉਹ ਲੱਕੀ ਭਾਈ ਨੇ ਖਵਾ ਹੀ ਇੰਨਾ ਕੁਝ ਦਿੱਤਾ, ਹੁਣ ਤੇ ਬਿਲਕੁਲ ਜਗ੍ਹਾ ਨਹੀਂ ਕੁਝ
ਮੈਂ ਕਿਹਾ ਕੋਲਡ ਕੌਫੀ ਬਣਾਨੀ
ਕਿੱਥੇ ਇੰਨਾ ਕੁਛ ਖਾਧਾ ਵਾ, ਕੋਈ ਗੱਲ ਨਹੀਂ, ਥੋੜੀ ਥੋੜੀ ਕੌਫੀ ਹੋ ਜਾਏਗੀ।
ਨਹੀਂ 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 ਨਹੀਂ, ਫੇਰ ਸਹੀ, ਕੌਫੀ ਸਾਡੀ ਪੈਂਡਿੰਗ ਰਹਿ ਗਈ ਹੁਣ।
ਅੱਛਾ, ਫਿਰ ਕਦੋਂ ਆਉਣਾ ਕੌਫੀ ਪੀਣ ਵਾਸਤੇ?
ਹੁਣ ਅਸੀਂ ਨਹੀਂ ਆਉਣਾ, ਹੁਣ ਤੁਸੀਂ ਆਉਣਾ ਵਾ, ਤੁਸੀਂ ਆਇਓ ਸਾਰੇ।
ਹਾਂ, ਜ਼ਰੂਰ।
ਅੱਛਾ ਲੱਕੀ, ਤੂੰ ਕਹਿਣ ਡਿਆ ਸੀ ਕਿ ਮੈਂ ਪ੍ਰੋਗਰਾਮ ਬਣਾਉਣਾ, ਰਾਣੇ ਨਾਲ, ਸਾਹਿਲ ਨਾਲ ਬਾਹਰ ਘੁੰਮਣ ਜਾਣਾ, ਇਹ ਕਦੋਂ ਪ੍ਰੋਗਰਾਮ ਬਣਾਉਣਾ ਜੇ?
ਕੋਈ ਨਹੀਂ, ਜਦੋਂ ਤੁਹਾਡੇ ਕੋਲ ਇੰਨਾ ਕੋ ਟਾਈਮ ਹੋਊਗਾ, ਇਹ ਦੱਸ ਦੇਣ ਸਾਨੂੰ।
ਗਰਮੀਆਂ ਲੰਘ ਜਾਣਗੀਆਂ ਤੇ ਸਿਆਲ ਚ ਬਣਾ ਲਾਂਗੇ।
ਨਹੀਂ, ਸਾਨੂੰ ਖੜੋਗੇ ਕਿ ਨਹੀਂ? ਸਾਨੂੰ ਦੋਵਾਂ ਨੂੰ ਘਰ ਛੱਡ ਜਾਓਗੇ ਤੇ ਨਾਲ ਭੈਣ ਜੀ ਨੂੰ?
ਨਹੀਂ ਨਹੀਂ, ਅਸੀਂ ਨਹੀਂ ਘਰ ਰਹਿਣਾ ਨਾ।
ਨਹੀਂ ਨਹੀਂ, ਸਾਰਾ ਪਰਿਵਾਰ ਜਾਵਾਂਗੇ, ਇੱਧਰ ਵੀ ਜਾਏਗਾ ਤੇ ਉੱਧਰ ਵੀ ਪਰਿਵਾਰ ਸਾਰਾ ਜਾਏਗਾ।
ਬਣਾਓ ਸਾਹਿਲ, ਪ੍ਰੋਗਰਾਮ ਬਣਾਓ, ਚੱਲਦੇ ਹਾਂ ਸਾਰੇ ਜਣੇ।
ਬਣਾ ਲੈਂਦੇ ਹਾਂ, ਬਣਾ ਲੈਂਦੇ ਹਾਂ।
ਸਿਮਰਤ, ਤੂੰ ਵੀ ਕੁਛ ਬੋਲ ਪੈ।
ਸਿਮਰਤ ਦਾ ਭਾਵੇਂ ਰਹਿਣ ਨੂੰ ਦਿਲ ਕਰਦਾ ਹੋਵੇ।
ਤੇ ਕੋਈ ਨਹੀਂ, ਸਿਮਰਤ ਰਹਿ ਪਏ।
ਨਹੀਂ, ਨਹੀਂ, ਰਹਿਣਾ ਕਾਹਨੂੰ ਏ?
ਤੇਰੇ ਨਾਲ ਹੀ ਸੋਹਣੀ ਲੱਗਦੀ ਹੈ, ਨਾਲ ਹੀ ਲੈ ਕੇ ਜਾ, ਨਾਲ ਹੀ ਲੈ ਕੇ ਆਈਂ।
ਤੇ ਜਦੋਂ ਸਿਮਰਤ, ਸਾਹਿਲ ਲੈ ਕੇ ਆਵੇ, ਉਦੋਂ ਹੀ ਆਣਾ ਹੈ ਕਾਕੇ।
ਹਾਂਜੀ।
ਕੱਲਿਆਂ ਨਹੀਂ ਆਣਾ ਜਾਣਾ ਬਿਲਕੁਲ ਕਿਤੇ ਵੀ।
ਹਾਂਜੀ।
ਤੇ ਬੇਟਾ, ਕਿਸੇ ਗੱਲ ਦਾ ਗੁੱਸਾ ਵੀ ਨਹੀਂ ਕਰਨਾ, ਠੀਕ ਹੈ? ਸਮਝਦਾਰੀ ਨਾਲ ਚੱਲਣਾ, ਆਪਣੀ ਸੱਸ ਨੂੰ, ਸ਼ੰਮੀ ਨੂੰ, ਆਪਣੇ ਜੇਠ ਨੂੰ, ਸਾਰਿਆਂ ਨਾਲ ਵਧੀਆ ਰਹਿਣਾ ਹੈਗਾ।
ਜੇ ਕੋਈ ਗੱਲ ਕੋਈ ਸਮਝਾਵੇ ਨਾ ਤੇ ਉਹਦੀ ਗੱਲ ਸਮਝਣੀ ਆ, ਠੀਕ ਹੈ?
ਹਾਂਜੀ।
ਪਹਿਲੇ ਹੀ ਨਹੀਂ ਵਿੱਚ ਬੋਲਣ ਲੱਗ ਪੈਣਾ।
ਨਹੀਂ, ਨਹੀਂ, ਕੋਈ ਨਹੀਂ।
ਚਲੋ ਠੀਕ ਆ, ਤੇ ਆ ਜਾ ਫਿਰ, ਬਾਹਰ ਹੀ ਆ।
ਚਲ, ਚਲ। ਚਲੋ, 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 ਚਾਚੀ ਨੂੰ ਮਿਲ। ਠੀਕ ਆ, ਜਾ।
ਸਿਮਰਤ, ਛੇਤੀ ਛੇਤੀ ਗੇੜਾ ਮਾਰਨਾ ਵਾ।
ਹਾਂਜੀ।
ਠੀਕ ਆ?
ਹਾਂਜੀ।
ਮੈਨੂੰ ਤੇ ਮਿਲਣਾ। ਏਦਾਂ ਹੀ ਭੁੱਲ ਗਿਆ ਭਾਬੀ ਦਾ। ਚਲੋ, ਠੀਕ।
ਬੜਾ ਵਧੀਆ ਹੋ ਗਿਆ, ਬੜਾ ਸੋਹਣਾ ਹੋ ਗਿਆ। ਸ਼ੁਕਰ ਹੈ ਮਾਲਕਾ ਤੇਰਾ ਸ਼ੁਕਰ।
ਭੈਣ ਜੀ, ਜੋ ਹਾਲਾਤ ਸੀ ਨਾ, ਲੱਗਦਾ ਨਹੀਂ ਸੀ ਕਿ ਸਾਹਿਲ ਉਹਨੂੰ ਰੱਖਦਾ।
ਹਾਂਜੀ, ਸਹੀ ਗੱਲ ਆ ਮੰਮੀ, ਮੈਨੂੰ ਬੜੀ ਟੈਨਸ਼ਨ ਸੀ, ਪਰ ਉਹਨਾਂ ਨੂੰ ਖੁਸ਼ ਵੇਖ ਕੇ ਨਾ ਅੱਜ ਮਨ ਮੇਰਾ ਬੜਾ ਖੁਸ਼ ਹੋਇਆ ਜੀ।
ਮੈਂ ਤੇ ਭਾਵੇਂ ਹੁਣ ਤੇ ਮੈਨੂੰ ਮੌਤ ਵੀ ਆ ਜਾਏ ਨਾ, ਤੇ ਕੋਈ ਡਰ ਨਹੀਂ।
ਹਾਏ ਹਾਏ।
ਮੰਮੀ, ਆਹ ਕਿਹੜੀ ਗੱਲ ਕੀਤੀ? ਮਾਵਾਂ ਤੇ ਕਹਿੰਦੀਆਂ ਹੀ ਹੁੰਦੀਆਂ ਵਾ।
ਤੁਸੀਂ ਮੇਨ ਗੱਲ ਉਹ ਕਰੋ ਵੀ ਜਿਹੜੀ ਸੁੱਖ ਨਾਲ ਆਏ ਹੋ, ਵੀ ਕਹਿੰਦੇ ਸੀ ਨਾ ਸੁੱਖਿਆ ਸੀ ਤੇ ਸਿਮਰਤ ਆਪਣੇ ਘਰ ਰਹੇ।
ਬੜੀ ਟੈਨਸ਼ਨ ਸੀ ਮੇਰੇ।
ਮਰਨ ਮਰਾਉਣ ਦੀਆਂ ਗੱਲਾਂ ਨੂੰ ਛੱਡੋ, ਮਾਲਕ ਦਾ ਸ਼ੁਕਰ ਕਰੋ।
ਚਲੋ ਵਧੀਆ ਵਧੀਆ ਹੋ ਗਿਆ ਸਾਰਾ, ਹਨਾ ਚਾਚੀ ਜੀ?
ਸੀਮਾ।
ਮੈਂ ਇੱਕ ਗੱਲ ਕਵਾਂ?
ਪਹਿਲੇ ਮੇਰੀ ਗੱਲ ਸੁਣ ਲੈ।
ਚੱਲ।
ਫਿਰ ਮੈਂ ਗੱਲ ਭੁੱਲ ਜਾਣੀ ਆ। ਸੀਮਾ, ਜਸਵੀਰ, ਲੱਕੀ, ਮੈਨੂੰ ਮਾਫ ਕਰ ਦਿਓ ਜੀ।
ਓਹੋ।
ਮੈਂ ਤੁਹਾਨੂੰ ਗੁੱਸੇ 'ਚ ਪਤਾ ਨਹੀਂ ਕੀ ਕੁਛ ਬੋਲ ਗਈ ਮੈਂ ਸੀਮਾ ਤੈਨੂੰ ਵੀ।
ਕਾਹਦੀ ਮਾਫੀ?
ਮੰਮਾ, ਜਦੋਂ ਕਿਸੇ ਦੀ ਮਾਂ ਦੀ ਧੀ ਟੈਨਸ਼ਨ 'ਚ ਹੋਏ ਨਾ, ਤੇ ਮਾਂ ਨੂੰ ਨਹੀਂ ਸਮਝ ਆਉਂਦੀ ਵੀ ਮੈਂ ਕੀ ਬੋਲਣਾ ਤੇ ਕੀ ਨਹੀਂ। ਉਦੋਂ ਤੁਸੀਂ ਟੈਨਸ਼ਨ ਵਿੱਚ ਸੀ।
ਨਹੀਂ ਉਹ ਮਮਤਾ ਸੀ।
ਜੋ ਵੀ ਗੱਲਾਂ ਕੀਤੀਆਂ ਨਾ, ਮਮਤਾ ਤੇ ਹੈਗੀ ਹੈਗੀ ਸੀ, ਤੇ ਟੈਨਸ਼ਨ ਵੀ ਤੇ ਹੈਗੀ ਮਾਂ, ਚਾਚੀ ਜੀ।
ਪਰ ਤੁਹਾਨੂੰ ਪਤਾ ਤਾਂ ਹੈਗਾ ਵਾ, ਮੈਂ ਵੀ ਗੁੱਸੇ 'ਚ ਉੱਧਰ ਕਿੰਨਾ ਕੁਛ ਬੋਲ ਕੇ ਆਇਆ।
ਨਹੀਂ ਪੁੱਤ।
ਤੇ ਜਦੋਂ ਮਾਸੀ ਜੀ ਹੁਣੀ ਆਏ, ਮੈਂ ਸਾਰਿਆਂ ਅੱਗੇ ਮਾਫੀ ਮੰਗੀ। ਮੈਂ ਕਿਹਾ ਮੈਨੂੰ ਮਾਫ ਕਰ ਦਿਓ ਸਾਹਿਲ, ਮੈਂ ਸਾਰੇ ਪਰਿਵਾਰ ਕੋਲ, ਮੈਂ ਕਿਹਾ ਮੈਂ ਤੁਹਾਨੂੰ ਵੱਧ ਘੱਟ ਬੋਲ ਕੇ ਗਿਆ।
ਮੈਨੂੰ ਨਹੀਂ ਸੀ ਪਤਾ, ਸਾਰੀ ਗਲਤੀ ਹੀ ਸਿਮਰਤ ਦੀ ਹੈ। ਤੇ ਮੈਂ ਵਿਚਾਰੀ ਸ਼ੰਮੀ ਦੇ ਸਾਰੀਆਂ ਗੱਲਾਂ ਥੋਪਦੀ ਰਹੀ। ਸ਼ੰਮੀ ਨੂੰ ਹਰ ਗੱਲ 'ਚ ਮਾੜਾ ਕਹਿੰਦੀ ਰਹੀ, ਉਹਨੂੰ ਜਲੀਲ ਕਰਦੀ ਰਹੀ। ਉਹਨੂੰ ਮੈਂ ਕੀ ਕੁਛ ਨਹੀਂ ਕੁੜੀ ਨੂੰ ਕਿਹਾ, ਔਰ ਉਹਨੂੰ ਤੇ ਕਿਹਾ ਕਿਹਾ, ਨਾਲ ਮੈਂ ਜਸਵੀਰ ਨੂੰ ਵੀ ਕਿਹਾ।
ਕੋਈ ਗੱਲ ਨਹੀਂ ਭੈਣ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀ, ਇੱਕ ਮਾਂ ਦੀ ਮਮਤਾ ਸੀ। ਤੁਹਾਨੂੰ ਇਹ ਲੱਗਦਾ ਸੀ ਕਿ ਬਸ ਇਸ ਟਾਈਮ ਜੋ ਸਿਮਰਤ ਹੈ ਨਾ, ਸਿਮਰਤ ਹੀ ਸਹੀ ਹੈ।
ਮਾਵਾਂ ਅੰਨ੍ਹੀਆਂ ਹੋ ਜਾਂਦੀਆਂ ਧੀਆਂ ਦੇ ਪਿਆਰ ਵਿੱਚ। ਜੇ ਧੀਆਂ ਕੋਲ ਹੋਣ ਤਾਂ ਵੀ ਦਰਦ, ਜੇ ਦੂਰ ਜਾਣ
ਤਾਂ ਵੀ ਦਰਦ।
ਚਲੋ ਹੁਣ ਛੱਡੋ ਇਹ ਗੱਲਾਂ, ਕਿਹੜੀਆਂ ਗੱਲਾਂ 'ਚ ਪੈ ਗਏ ਜੇ? ਤੇ ਹੁਣ ਤਾਂ ਸਾਰਾ ਕੁਝ ਠੀਕ ਆ।
ਹੁਣ ਮੇਰੀ ਗੱਲ ਸੁਣੋ, ਆਪਾਂ ਜਾਣਾ ਬਾਹਰ ਘੁੰਮਣ ਤੇ ਸੂਟ ਸਾਟ ਸਵਾ ਲਈਏ।
ਪਹਿਲੀ ਗੱਲ ਇਹ ਵੇਖੋ, ਸਾਨੂੰ ਕੋਈ ਖੜਦਾ ਕਿ ਨਹੀਂ ਖੜਦਾ।
ਨਹੀਂ ਨਹੀਂ ਚਾਚੀ ਜੀ, ਆਹ ਕਿਹੜੀ ਗੱਲ ਕੀਤੀ?
ਨਹੀਂ, ਅਸੀਂ ਅੜ ਉੜ ਕੇ ਬਹਿ ਜਾਂਗੀਆਂ।
ਨਹੀਂ, ਸਾਰਿਆਂ ਨੂੰ ਲੈ ਕੇ ਜਾਵਾਂਗੇ, ਇਹ ਕਿਹੜੀ ਗੱਲ ਆ।
ਮੇਰੀ ਗੱਲ ਸੁਣੋ, ਅੜ ਕੇ ਤਾਂ ਉਹਦੀ ਸੱਸ ਬੈਠੂਗੀ, ਨਾ ਤੁਸੀਂ ਬਹੋਗੇ ਤੇ ਨਾ ਮੈਂ ਬਹੂੰਗੀ।
ਉਹਨੇ ਦੇ ਵਿੱਚ ਹੀ ਵਿਚਾਰੇ ਨੇ ਫਸ ਜਾਣਾ ਜੇ।
ਅੱਛਾ ਮੰਮੀ, ਸੱਚ ਇੱਕ ਗੱਲ ਹੋਰ, ਰਾਣੇ ਭਾਜੀ ਠੀਕ ਨਹੀਂ ਸੀ, ਬੁਖਾਰ ਹੋਇਆ ਸੀ, ਫੋਨ ਕਰਕੇ ਪੁੱਛ ਲਿਓ
ਦੱਸ ਪੁੱਤਰ।
ਆਹ ਤੁਸੀਂ ਉਹਨੂੰ ਫੋਨ ਕਰਕੇ ਪੁੱਛ ਲਿਓ।
ਤੁਸੀਂ।
ਰਾਣੇ ਨੂੰ?
ਹਾਂਜੀ, ਬੁਖਾਰ ਹੋਇਆ ਸੀ ਨਾ, ਟੈਸਟ ਜਦੋਂ ਆਏ ਸੀ ਘਰ।
ਹਾਂ ਕੱਲ, ਹਾਂ ਸਰ।
ਤੇ ਸਾਹਿਲ ਨੇ ਗੱਲ ਕੀਤੀ ਨਹੀਂ ਹੈਗੀ ਹੁਣ,
ਉਹ ਸਾਹਿਲ।
ਪਤਾ ਕੀ ਭੈਣ ਜੀ, ਅਸਲ ਵਿੱਚ ਚਾਅ ਦੇ ਵਿੱਚ ਹੀ ਆਪਾਂ ਇੰਨਾ ਹੋ ਗਏ, ਉਹਦੇ ਸਾਹਿਲ ਦੇ ਤੇ ਸਿਮਰਤ ਦੇ ਚਾਅ ਦੇ ਅੱਗੇ ਪਿੱਛੇ ਤੁਰੇ ਫਿਰਦੇ ਰਹੇ।
ਭੁੱਲ ਗਿਆ ਮੈਂ। ਚੱਲ ਮੇਰੀ ਗੱਲ ਸੁਣ, ਤੇ ਕੱਲ ਜਾ ਕੇ ਪੁੱਛ ਹੀ ਆਵਾਂਗੇ ਹਾਲ ਹੀ।
ਅੜੀਏ ਚੰਗਾ ਲੱਗਦਾ ਅੱਜ ਉਹ ਗਏ ਤੇ ਕੱਲ ਆਪਾਂ ਚੱਲ ਜੀਏ।
ਅੱਜ ਉਹ ਤੁਸੀਂ ਇੱਕ ਵਾਰੀ ਫੋਨ ਤੇ ਕਰਿਓ ਪਹਿਲਾਂ, ਫੋਨ ਕਰਕੇ ਪੁੱਛ ਲਿਓ ਜਦੋਂ।
ਚੱਲ ਫਿਰ, ਚੱਲ ਫਿਰ ਫੋਨ ਰਾਤ ਨੂੰ ਨਾ ਜਦੋਂ ਆ ਜਾਏਗਾ ਨਾ ਘਰ, ਆਰਾਮ ਨਾਲ ਰਿਲੈਕਸ ਹੋ ਜਾਏਗਾ ਨਾ, ਬਹਿ ਕੇ ਰੋਟੀ ਰੂਟੀ ਖਾ ਕੇ ਵਿਹਲਾ ਹੋ ਜਾਏਗਾ ਨਾ, ਉਦੋਂ ਗੱਲ ਕਰਾਂਗੇ।
ਹਾਂ ਸ਼ਾਮ।
ਹੁਣ ਤੇ ਉਹਨੇ ਗੱਲ ਵੀ ਦੋ ਹੀ ਕਰਨੀ ਆ, ਨਹੀਂ ਕੰਮ ਚ।
ਚੱਲ ਸੀਮਾ, ਸਾਰਾ ਕੰਮ ਨਿਬੜ ਗਿਆ, ਮੈਂ ਲੱਗੀ ਘੜੀ ਕੁ ਲੰਮੇ ਪੈਣ, ਘੁੱਟ ਕੇ ਚਾਹ ਬਣਾ ਕੇ ਪਿਆ।
ਚਲੋ ਚਾਹ ਪਿਆ ਦੇਣਾ।
ਚੱਲ ਲੱਕੀ, ਤੂੰ ਵੀ ਜਾ ਵੇਖ ਕੰਮ ਕਰ ਜਿਹੜਾ।
ਚਲੋ ਠੀਕ।
ਚਲੋ ਠੀਕ ਹੈ ਨਾ।
ਚੱਲ ਭੈਣ, ਹਾਂ ਹਾਂ ਚਲੋ ਚਲੋ।
ਪੈ ਜਾਓ ਤੁਸੀਂ ਵੀ ਮੰਮਾ ਲੰਮੇ।
ਹਾਂ ਲੰਮੇ ਲੱਗੀ ਪੈਣ, ਚਲੋ।
ਹਾਂ ਚੱਲ ਆ ਜਾ, ਆ ਜਾ, ਮੈਂ ਵੀ ਥੋੜੀ ਦੇਰ ਪੈ ਲਵਾਂ।